ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਤੋੜ ਕੇ ਲਿਆਂਦੇ ਸੀ ਉਧਰੋਂ ਧਨੀਆ। ਧਨੀਆ ਨੂੰ ਆਪਾਂ ਸਾਂਟ ਕੇ ਰੱਖ ਲਾਂਗੇ ਜੀ। ਤੇ ਗਰਮੀ 'ਚ ਤਾਂ ਧਨੀਆ ਬਹੁਤ ਔਖਾ ਮਿਲਦਾ ਜੀ, ਤੇ ਆਪਾਂ ਸਾਰਾ ਤੋੜ ਲਿਆ ਜੀ। ਤੇ ਇੱਧਰ ਆਪਾਂ ਚਟਣੀ ਵਾਸਤੇ ਸਮਾਨ ਕਰਕੇ ਰੱਖ ਲਿਆ ਤਿਆਰ ਜੀ। ਤੇ ਪੁਦੀਨਾ ਵੀ ਪਾਵਾਂਗੇ ਜੀ। ਇੱਧਰਲਾ ਥੋੜਾ ਜਿਹਾ ਮੇਰਾ ਹੱਥ ਮਿੱਟੀ ਜੀ ਵਾਲਾ ਸੀ ਜੀ। ਤੇ ਇਹਨੂੰ ਆਪਾਂ ਧੋ ਧੋ ਦਾਂਗੇ, ਧੋ ਕੇ ਫਿਰ ਬਾਅਦ ਵੀ ਰੱਖ ਦਾਂਗੇ ਜੀ। ਤੇ ਸਾਰੇ ਆਪਾਂ ਧਨੀਏ ਨੂੰ ਸਾਂਟ ਕੇ ਰੱਖ ਲਈਏ ਜੀ। ਤੇ ਆ ਮੂਲੀਆਂ ਲੱਗੀਆਂ ਪਈਆਂ ਸੀ ਜੀ, ਮੂਲੀਆਂ ਤੇ ਪਰੌਠੇ ਬਣਾ ਲਾਂਗੇ ਜੀ ਮੂਲੀਆਂ ਵਾਲੇ। ਤੇ ਪਹਿਲਾਂ ਬਣਾਵਾਂਗੇ ਜੀ ਆਪਾਂ ਚਟਣੀ, ਤੇ ਫਿਰ ਉਸ ਤੋਂ ਬਾਅਦ ਰੋਟੀ ਖਾ ਖੂ ਕੇ ਫ੍ਰੀ ਹੋ ਕੇ ਆਪਾਂ ਮੂਲੀਆਂ ਰੇਤ ਕੇ ਰੱਖ ਲਾਂਗੇ। ਤੇ ਮੈਂ ਪਹਿਲਾਂ ਇਹ ਦੀਦੀ ਨੂੰ ਦੇ ਦਾਂਗੇ, ਹੁਣ ਤਾਂ ਟਾਈਮ ਜ਼ਿਆਦਾ ਹੋ ਗਿਆ ਥੋੜਾ ਜਿਹਾ, ਤੇ ਸਵੇਰੀ ਦੀਦੀ ਨੂੰ ਫੜਾ ਦਾਂਗੇ। ਧਨੀਆ ਸਾਰਾ ਸਾਂਟ ਲੇਗੀ। ਤੇ ਹੁਣ ਮੈਂ ਥੋੜਾ ਜਿਹਾ ਜਿਹੜਾ ਚਟਣੀ ਵਾਸਤੇ ਸੀ ਉਹ ਸਾਂਟ ਲਿਆ ਜੀ। ਤੇ ਬਸ ਜੀ ਆਟਾ ਗੁੰਨ ਲਿਆ, ਰੋਟੀ ਬਣਾਵਾਂਗੇ। ਤੇ ਭਾਂਡੇ ਪਏ ਸੀ ਥੋੜੇ ਜਿਹੇ, ਭਾਂਡੇ ਸਾਫ਼ ਕਰੇ ਜੀ। ਤੇ ਇੱਧਰ ਆਪਾਂ ਧੋ ਕੇ ਰੱਖ ਲਈਏ ਜੀ। ਇਹ ਵੀ ਧੋ ਲਈਏ ਨਾਲ ਦੀ ਨਾਲ, ਨਾਲ ਚਟਣੀ। ਥੋੜ੍ਹੀਆਂ ਜਿਹੀਆਂ ਆਪਾਂ ਲਈਆਂ ਹਰੀਆਂ ਮਿਰਚਾਂ ਤੇ ਪਿਆਜ਼ ਲਏ ਆ ਜੀ, ਤੇ ਟਮਾਟਰ ਲਏ ਆ ਦੋ। ਖਾਣੇ ਨੂੰ ਬਿਲਕੁਲ ਵੀ ਨਹੀਂ ਸਬਜ਼ੀ ਮਨ ਕਰਦਾ ਗਰਮੀ 'ਚ ਤਾਂ, ਹਜੇ ਤਾਂ ਗਰਮੀ ਤਿੱਖੀ ਆਏਗੀ ਜੀ। ਤੇ ਫਿਰ ਵੀ ਹੁਣ ਤਾਂ ਹੋਰ ਹੀ ਕੌੜੇ ਕੌੜੇ ਜਿਹੇ ਮੂੰਹ ਹੋਣ ਲੱਗ ਗਏ ਜੀ। ਪਤਾ ਨਹੀਂ ਤਾਂ ਬੁਖਾਰ ਕਾਰਨ ਬਿਲਕੁਲ ਨਹੀਂ ਜੀ ਚੰਗੀ ਲੱਗਦੀ ਸਬਜ਼ੀ। ਹੁਣ ਚਲੋ ਥੋੜ੍ਹੀ ਜਿਹੀ ਚਟਣੀ ਬਣਾ ਲੈਂਦੇ ਹਾਂ। ਲਓ ਜੀ, ਮੂਲੀਆਂ ਆਪਾਂ ਰਾਤ ਰੇਤ ਲਈਆਂ ਸੀ, ਰੇਤ ਕੇ ਇਹਨਾਂ ਦਾ ਪਾਣੀ ਪੂਣੀ ਨਿਚੋੜ ਕੇ ਰੱਖਤਾ ਸੀ। ਤੇ ਹੁਣ ਆਪਾਂ ਮਿਰਚਾਂ ਪਾ ਲਈਆਂ ਵਿੱਚ, ਤੇ ਫਿਰ ਬਾਅਦ ਵਿੱਚ ਨੂਣ ਮਿਰਚ ਪਾ ਦਾਂਗੇ, ਮੂਲੀ ਵਾਲੇ ਪਰੌਠੇ ਬਣਾਵਾਂਗੇ ਜੀ। ਤੇ ਇੱਧਰ ਆਪਣਾ ਧਨੀਆ ਕੱਟਿਆ ਪਿਆ ਜੀ, ਧਨੀਆ ਵੀ ਪਾਵਾਂਗੇ। ਠੀਕ ਹੈ ਜੀ। ਤੇ ਬਸ ਹੁਣ ਪਹਿਲਾਂ ਮਿਰਚਾਂ ਪਾ ਦਈਏ ਜੀ। ਗੁੜੀਆ ਕਰ ਰਹੀ ਹੈ ਗ੍ਰੈਂਡ। ਇੱਧਰ ਲੂਣ ਮਿਰਚ ਪਾ ਦਾਂਗੇ। ਹੁਣ ਆਟਾ ਆਪਣਾ ਗੁੰਨ ਲਿਆ ਸੀ ਤੇ ਪਰੌਠੇ ਬਣਾਵਾਂਗੇ ਅੱਜ ਮੂਲੀ ਵਾਲੇ। ਅੱਜ ਸੰਡੇ ਸੀ, ਬੱਚੇ ਖੁਸ਼ ਹੋ ਕੇ ਖਾਣਗੇ ਮੂਲੀ ਵਾਲੇ ਪਰੌਠੇ। ਪਾ ਦੇ ਲੂਣ ਮਿਰਚ। ਲਓ ਜੀ, ਡੱਬੇ 'ਚ ਨੂਣ ਨਹੀਂ ਸੀ, ਆਪਾਂ ਡੱਬੀਆਂ 'ਚ ਨੂਣ ਪਾ ਲਈਏ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਨੂਣ 2 ਚਮਚ। ਥੋੜ੍ਹਾ ਜਿਹਾ ਪਾ ਲਾਂਗੇ ਜੀ ਆਪਾਂ ਧਨੀਆ ਪਾਊਡਰ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਦੇਗੀ ਮਿਰਚ। ਤੇ ਜੀਰਾ ਆਪਣਾ ਭੁੰਨਿਆ ਹੋਇਆ ਜੀ, ਥੋੜ੍ਹਾ ਜਿਹਾ ਭੁੰਨ ਕੇ ਰੱਖਿਆ ਹੋਇਆ ਜੀ ਆਪਾਂ ਜੀਰਾ। ਆਪਾਂ ਧਨੀਆ ਵੀ ਪਾ ਦਿੰਦੇ ਆ ਜੀ, ਫਿਰ ਮੈਚ ਕਰ ਲਾਂਗੇ। ਫਿਰ ਬਣਾਵਾਂਗੇ ਜੀ ਆਪਾਂ ਪਰੌਠੇ, ਗਰਮੇ ਗਰਮ ਪਰੌਠੇ ਖਾਵਾਂਗੇ ਅੱਜ। ਫਿਰ ਸੰਡੇ ਆ ਨਾ, ਬੱਚੇ ਖੁਸ਼ ਹੋ ਕੇ ਖਾਣਗੇ। ਤੇ ਲਓ ਜੀ, ਮਿਕਸ ਕਰ ਦੋ। ਲਓ ਬੇਟੇ ਗੁੜੀਆ ਜੀ, ਕਰੋ ਮਿਕਸ।
ਚਲੋ ਮਿਕਸ ਕਰਕੇ ਫਿਰ ਮਿਲਦੇ ਹਾਂ ਜੀ, ਠੀਕ ਹੈ ਜੀ। ਆਪਾਂ ਮੂਲੀਆਂ ਪਾ ਲਈਆਂ ਸੀ ਜੀ ਤੇ ਮਸਾਲਾ ਆਪਣਾ ਤਿਆਰ ਹੋ ਗਿਆ ਬਣ ਕੇ। ਹੁਣ ਆਪਾਂ ਪਰੌਠੇ ਬਣਾਉਣੇ ਕਰਤੇ ਸ਼ੁਰੂ। ਤੇ ਤਵਾ ਆਪਣਾ ਗਰਮ ਹੋ ਰਿਹਾ ਜੀ। ਜੇ ਮੂਲੀਆਂ ਦੇ ਵਿੱਚ ਪਾਣੀ ਹੋਏਗਾ ਨਾ, ਫੇਰ ਨਹੀਂ ਮਟੀਰੀਅਲ ਖੜਦਾ, ਤੇ ਜੇ ਐਨ ਨੁੱਚੜੀਆਂ ਹੋਣਗੀਆਂ ਫਿਰ ਸਾਰਾ ਵਧੀਆ, ਬਿਲਕੁਲ ਵੀ ਨਹੀਂ ਆਪਣਾ ਮਟੀਰੀਅਲ ਬਾਹਰ ਨਿਕਲਦਾ। ਤੇ ਆਪਾਂ ਬਿਲਕੁਲ ਪਾਣੀ ਨਿਚੋੜ ਲਿਆ ਸੀ ਜੀ। ਮੇਰੀ ਸੱਸੂ ਮਾਂ ਤਾਂ, ਮੇਰੀ ਮੰਮੀ ਤਾਂ ਨਾ ਭੁੰਨ ਕੇ ਪਾਉਂਦੀ ਹੁੰਦੀ ਸੀ ਮੂਲੀਆਂ, ਆਪਾਂ ਇਸ ਤਰ੍ਹਾਂ ਪਾ ਲੈਂਦੇ ਹਾਂ ਜੀ। ਤੇ ਮੰਮੀ ਆਪਣੀ ਪਹਿਲਾਂ ਪਾਣੀ ਨਿਚੋੜਦੀ ਸੀ, ਫਿਰ ਉਹਨਾਂ ਨੂੰ ਭੁੰਨ ਲੈਂਦੀ ਸੀ ਤੇ ਲੂਣ ਮਿਰਚ ਵੀ ਵਿੱਚ ਹੀ ਪਾ ਦਿੰਦੀ ਸੀ ਭੁੰਨ ਕੇ। ਤਾਂ ਆਪਣਾ ਹੋ ਗਿਆ ਗਰਮ। ਫਿਰ ਆਪਾਂ ਧੋਵਾਂਗੇ ਜੀ ਕੱਪੜੇ, ਮਸ਼ੀਨ 'ਚ ਕੱਪੜੇ ਪਾਵਾਂਗੇ। ਪਹਿਲਾਂ ਰੋਟੀ ਬਣਾ ਕੇ ਖਾ ਲਈਏ ਜੀ। ਇੱਧਰਲੇ ਗੈਸ ਤੇ ਰੱਖਾਂ, ਇੱਧਰਲੇ ਗੈਸ ਤੇ ਘੱਟ ਘੱਟ ਚੱਲਦਾ, ਜਲਦੀ ਪੱਕ ਜਾਣਗੀਆਂ। ਲਓ ਜੀ, ਆਪਣੇ ਪਰੌਠਿਆਂ ਤੇ ਲੱਗੇਗਾ ਟਾਈਮ, ਤੇ ਹੁਣ ਆਪਾਂ ਮਸ਼ੀਨ 'ਚ ਕੱਪੜੇ ਪਾ ਆਵਾਂਗੇ ਤੇ ਪਰੌਠੇ ਖਾ ਕੇ, ਰੋਟੀ ਖਾ ਖੂ ਕੇ ਫਿਰ ਮਿਲਦੇ ਹਾਂ ਜੀ। ਜ਼ਿਆਦਾ ਬੈਟਰ ਪੈ ਗਿਆ ਸੀ, ਜ਼ਿਆਦਾ ਹੋਰ ਪਾਵਾਂ ਥੋੜ੍ਹਾ ਜਿਹਾ। ਆਵਾਜ਼ ਥੋੜੀ ਜਿਹੀ ਘੱਟ ਕਰ ਲਓ ਜੀ, ਆਵਾਜ਼ ਘੱਟ ਕਰੋ। ਲਓ ਜੀ, ਤੇ ਆਪਾਂ ਲਾ ਦਿੰਦੇ ਹਾਂ ਘੀ। ਮੇਰੀ ਲੱਤ ਨਹੀਂ ਦੁਖਣੋਂ ਹਟਦੀ, ਪਤਾ ਨਹੀਂ ਕਿਆ ਹੋ ਗਿਆ ਲੱਤ ਨੂੰ। ਤੇ ਸੋਚਦੇ ਹਾਂ ਦਵਾਈ ਲੈਣੇ ਦੀ ਸਲਾਹ ਬਣਾ ਰਹੇ ਸੀ, ਦਵਾਈ ਲੈਣ ਵੀ ਜਾਣਾਗਾ। ਪਹਿਲਾਂ ਕੰਮ ਨਿਬੇੜ ਲਈਏ, ਪਹਿਲਾਂ ਰੋਟੀ ਪਾਣੀ ਦੇ ਕੰਮ ਜ਼ਿਆਦਾ ਵੱਡਾ ਹੁੰਦਾ ਜੀ, ਤੇ ਰੋਟੀ ਪਾਣੀ ਬਣਾ ਲਈਏ।
ਸਿੱਧੇ ਬੇਟਾ। ਤਵਾ ਨਾ ਇੱਧਰ ਘੱਟ ਗਰਮ ਹੋਗਾ, ਇੱਧਰ ਵਧੀਆ ਹੋ ਜਾ, ਸੇਕ ਲੱਗ ਜਾ। ਚਲੋ ਜੀ, ਆਪਾਂ ਰੋਟੀ ਖਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਕੱਪੜੇ ਪਾਏ ਪਏ ਆ ਮਸ਼ੀਨ 'ਚ ਆਪਾਂ, ਤੇ ਇੱਧਰ ਆਪਣੇ ਅੱਧੇ ਰਹਿ ਗਏ, ਇਹ ਬਾਅਦ ਵਿੱਚ ਪਾ ਦਾਂਗੇ ਕੱਢ ਕੇ। 2:30 ਵਜੇ ਪਾਣੀ ਆਏਗਾ। ਕੱਪੜੇ ਕੱਢ ਕੇ ਰੋਟੀ ਪਾਣੀ ਦਾ ਹੋ ਗਿਆ, ਝਾੜੂ ਪੋਚਾ ਆਪਾਂ ਲਾ ਲਿਆ ਜੀ। ਇੱਧਰ ਕੁੜੀ ਵਾਸ਼ਰੂਮ ਸਾਫ਼ ਕਰ ਰਹੀ ਹੈ, ਲੈਸ ਸਾਫ਼ ਕਰ ਰਹੀ ਹੈ ਤੇ ਕੂੜੇ ਵਾਲੀ ਬਾਲਟੀ ਭਰੀ ਪਈ ਹੈ, ਉਹ ਕਰਕੇ ਆਉਣੀ ਹੈ। ਜਾਨਵਰਾਂ ਦੀ ਚੀਂ ਚੀਂ ਹੋ ਰਹੀ ਹੈ। ਦੋ ਗੇੜੇ ਲਗਾ ਲਏ ਜੀ ਕੱਪੜਿਆਂ ਨੂੰ। ਧੁੱਪ ਬਹੁਤ ਜ਼ਿਆਦਾ ਪੈਣ ਲੱਗ ਗਈ ਜੀ। ਲਓ ਜੀ, ਆਪਾਂ ਕੱਪੜੇ ਧੋ ਕੇ ਸੁੱਕਣੇ ਪਾਤੇ ਸੀ ਤੇ ਕੁਛ ਆਪਾਂ ਪਾਤੇ ਗੇਟ ਤੇ ਜੀ, ਤੇ ਕੱਪੜੇ ਥੋੜੇ ਆਪਾਂ ਇੱਧਰਲੀ ਤਾਰ ਤੇ ਪਾਤੇ, ਥੋੜੇ ਆਪਾਂ ਇੱਧਰ ਪਾਤੇ ਜੀ ਤਾਰ ਤੇ, ਤੇ ਕੱਪੜੇ ਆਪਣੇ ਧੋਏ ਗਏ ਜੀ। ਠੀਕ ਹੈ ਜੀ। ਤੇ ਹੁਣ ਆਹ ਜਿਹੜਾ ਬਾਲਟਾ ਭਰਿਆ ਪਿਆ ਕੂੜੇ ਦਾ, ਇਹ ਸੁੱਟ ਕੇ ਆਵਾਂਗੇ ਜੀ। ਠੀਕ ਹੈ ਜੀ। ਤੇ ਬਸ ਗਰਮੀ ਪੈਣ ਲੱਗ ਗਈ, ਧੁੱਪਾਂ ਬਹੁਤ ਜ਼ਿਆਦਾ ਪੈਣ ਲੱਗ ਗਈਆਂ, ਤੇ ਇਹਦੇ ਵਿੱਚੋਂ ਵੀ ਰਾਖ ਰੂਖ ਕੱਢਾਂਗੇ। ਤੇ ਨਹਾ ਨੂਹ ਲਏ ਸੀ ਸਾਰੇ ਜਾਣੇ, ਕੰਮ ਨਿਬੜ ਗਿਆ ਜੀ। ਤੇ ਕਰਦੇ ਆਪਾਂ ਵੀਡੀਓ ਦਾ ਇੱਥੇ ਹੀ ਐਂਡ। ਜੇ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।